ਕਿਤੇ ਸਾਨੂੰ ਵੀ ਮਿਲਾ ਦੇ ਰੱਬ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਰੱਬ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਰੱਬ ਧੰਨੇ, ਤੇਰੇ ਖੂਹ ਤੇ। ਕਿਤੇ ਸਾਨੂੰ ਵੀ ਮਿਲਾ ਦੇ ਰੱਬ ਧੰਨਿਆ, ਤੇਰੇ ਖੂਹ ਤੇ। ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਧੰਨੇ ਦੀਆਂ ਗਊਆਂ, ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ। ਸੋ ਤਰਲੋਚਨ ਕਹਿੰਦਾ ਧੰਨੇ ਨੂੰ, ਕਹਿੰਦੇ ਧੰਨਿਆ, ਸੋ ਤੈਨੂੰ ਤੇ ਰੱਬ ਮਿਲ ਗਿਆ, ਮੈਨੂੰ ਵੀ ਮਿਲਾ ਦੇ। ਤੇਰੇ ਤੇ ਖੂਹ ਆਪਣੇ ਆਪ ਗਿੜ ਰਹੇ ਆ, ਮੱਝਾਂ ਗਾਵਾਂ ਜੇ ਤੇਰੀਆਂ ਚਾਰ ਰਿਹਾ, ਸੋ ਸਾਰੇ ਕੰਮ ਪਰਮਾਤਮਾ ਜੇ ਤੇਰੇ ਕਰ ਰਿਹਾ ਤੇ ਮੈਨੂੰ ਵੀ ਇੱਕ ਵਾਰੀ ਮਿਲਾ। ਤੇ ਜਦੋਂ ਭਗਵਾਨ ਨੂੰ ਬੇਨਤੀ ਕੀਤੀ, ਭਗਵਾਨ ਕਹਿੰਦਾ ਧੰਨਿਆ, ਸੋ ਮੈਂ ਚਤਰ ਚਲਾਕ ਬੰਦਿਆਂ ਨੂੰ ਨਹੀਂ ਮਿਲਦਾ, ਮੈਂ ਮਿਲਦਾ ਭੋਲੇ ਭਾਲਿਆਂ ਨੂੰ। ਤੇਰਾ ਗੁਰੂ ਹੈ ਨਾ ਜਿਹੜਾ ਕਹਿੰਦੇ ਬੜਾ ਚਤਰ ਚਲਾਕ, ਸੋ ਇਹਨੇ ਮੈਂ ਨਹੀਂ ਮਿਲਣਾ ਇਹਨੂੰ। ਤੇ ਜਦੋਂ ਵਾਰ-ਵਾਰ ਧੰਨੇ ਨੇ ਬੇਨਤੀਆਂ ਕੀਤੀਆਂ ਸੋ ਗੁਰੂ ਪਿਆਰਿਓ ਭਗਵਾਨ ਅੱਗੇ, ਤੇ ਫਿਰ ਜਾ ਕੇ ਭਗਵਾਨ ਨੇ ਤਰਲੋਚਨ ਨੂੰ ਦਰਸ਼ਨ ਦਿੱਤੇ। ਸੋ ਇਸੇ ਤਰ੍ਹਾਂ ਜੇ ਆਪਾਂ ਵੀ ਵਾਰ-ਵਾਰ ਬੇਨਤੀਆਂ ਕਰਨੀਆਂ ਕਰਾਂਗੇ ਗੁਰੂ ਅੱਗੇ ਆ ਕੇ, ਕੋਈ ਰੋਜ਼ ਦੁੱਧ ਮੰਗਦਾ ਹੈ, ਕੋਈ ਰੋਜ਼ ਆ ਕੇ ਪੁੱਤ ਮੰਗਦਾ ਹੈ, ਕੋਈ ਰੋਜ਼ ਗੁਰੂ ਕੋਲ ਆ ਕੇ ਬਾਹਰ ਦਾ ਵੀਜ਼ਾ ਮੰਗਦਾ ਹੈ, ਕੋਈ ਰੋਜ਼ ਗੁਰੂ ਕੋਲ ਆ ਕੇ ਸਰਕਾਰੀ ਨੌਕਰੀ ਮੰਗਦਾ ਹੈ, ਪਰ ਕੋਈ ਵਿਰਲਾ ਵਿਰਲਾ ਹੈ ਜਿਹੜਾ ਆ ਕੇ ਪਰਮਾਤਮਾ ਨੂੰ ਮੰਗਦਾ ਕਿ ਪਰਮਾਤਮਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਸਿਰਫ ਤੂੰ ਚਾਹੀਦਾ। ਇਹ ਤਾਂ ਕੋਈ ਵਿਰਲਾ ਵਿਰਲਾ ਹੁੰਦਾ ਦੁਨੀਆ 'ਤੇ, ਨਹੀਂ ਤੇ ਦੁਨੀਆ ਦੇ ਲੋਕ ਪਦਾਰਥ ਮੰਗਦੇ ਹੀ ਸੋ ਮੜੀਆਂ 'ਚ ਜਾ ਪੈਂਦੇ। ਸੋ ਗੁਰੂ ਪਿਆਰਿਓ, ਪਰ ਮੰਗਾਂ ਅੰਦਰੋਂ ਮਰਦੀਆਂ ਨਹੀਂ। ਸੋ ਉਹੀ ਮੰਗਾਂ ਜਿਹੜੀਆਂ ਰਹਿ ਜਾਂਦੀਆਂ, ਕੁਝ ਪੂਰੀਆਂ ਹੋ ਜਾਂਦੀਆਂ, ਕੁਝ ਅਧੂਰੀਆਂ ਰਹਿ ਜਾਂਦੀਆਂ। ਤੇ ਮਹਾਰਾਜ ਦੀ ਗੁਰਬਾਣੀ ਕਹਿੰਦੀ ਵਾਸ਼ਨਾ ਬੱਧਾ ਆਵੇ ਜਾਵੇ। ਕਹਿੰਦੇ ਜਿਹੜੀ ਵਾਸ਼ਨਾ ਹੈ ਫਿਰ ਉਹ ਅਗਲੇ ਜਨਮਾਂ 'ਚ ਲੈ ਆਉਂਦੀ। ਸੋ ਜਿਹੜੀਆਂ ਮੰਗਾਂ ਨਾ ਪੂਰੀਆਂ ਹੋਈਆਂ, ਉਹੀ ਮੰਗਾਂ ਫਿਰ ਅਗਲੇ ਜਨਮ 'ਚ ਲੈ ਕੇ ਆਉਣਗੀਆਂ। ਵਾਸ਼ਨਾ ਬੱਧਾ ਆਵੇ ਜਾਵੇ। ਸੋ ਗੁਰੂ ਪਿਆਰਿਓ, ਜੇ ਪਰਮਾਤਮਾ ਮਿਲ ਜੇ ਤੇ ਸਾਰੀਆਂ ਵਾਸ਼ਨਾਵਾਂ ਹੀ ਮਿਟ ਜਾਂਦੀਆਂ। ਸੋ ਆਓ ਇਸ ਕਰਕੇ ਸੋ ਮੰਗਣਾ ਮਾੜਾ ਨਹੀਂ, ਚਲੋ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਜੋ ਜ਼ਰੂਰੀ ਲੋੜਾਂ ਨੇ, ਉਹ ਗੁਰੂ ਤੋਂ ਨਹੀਂ ਮੰਗਣੀਆਂ, ਹੋਰ ਮੰਗਣੀਆਂ ਵੀ ਕਿੱਥੋਂ ਹੈ।
ਸੋ ਮੰਗ ਸਕਦੇ ਹਾਂ, ਪਰ ਨਾਲ ਨਾਲ ਸੋ ਇਹ ਵੀ ਮੰਗ ਰੱਖੋ ਨਾ ਕਿ ਮਹਾਰਾਜ ਤੇਰੇ ਬਿਨਾਂ ਵੀ ਨਹੀਂ ਸਰਦਾ ਸਾਡਾ, ਸੋ ਪਹਿਲਾਂ ਤੂੰ ਮਿਲ, ਸੋ ਬਾਕੀ ਕੁਝ ਮਿਲੇ ਨਾ ਮਿਲੇ ਸੋ ਤੇਰੀ ਮਰਜ਼ੀ ਆ, ਤੇਰੀ ਖੁਸ਼ੀ ਆ, ਜੇ ਦੇ ਦੇਂਗਾ ਤੇ ਚੰਗੀ ਗੱਲ, ਜੇ ਨਾ ਦੇਂਗਾ ਤਾਂ ਵੀ ਤੇਰੀ ਮਰਜ਼ੀ, ਤੇਰੀ ਖੁਸ਼ੀ, ਪਰ ਤੇਰੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਤੂੰ ਮਿਲ। ਇਹ ਤਾਂ ਕੋਈ ਵਿਰਲਾ ਵਿਰਲਾ ਹੁੰਦਾ, ਨਹੀਂ ਤਾਂ ਦੁਨੀਆ ਪਦਾਰਥ ਮੰਗਦੀ ਸਿਵਿਆਂ 'ਚ ਜਾ ਕੇ ਸੜ ਜਾਂਦੇ ਸਰੀਰ, ਪਰ ਬੰਦੇ ਦੇ ਅੰਦਰੋਂ ਮੰਗਾਂ ਨਹੀਂ ਜਾਂ ਮਰਦੀਆਂ, ਮੰਗਾਂ ਅਗਲੇ ਜਨਮ 'ਚ ਲੈ ਕੇ ਆਉਂਦੀਆਂ। ਸੋ ਆਓ, ਸੋ ਇਹ ਜੇ ਸਾਰੀਆਂ ਮੰਗਾਂ ਨੂੰ ਮਿਟਾਉਣਾ ਅੰਦਰੋਂ, ਪਰਮਾਤਮਾ ਦੇ ਦਰਸ਼ਨਾਂ ਦੇ ਵਿੱਚ ਬੜੀ ਪਾਵਰ ਹੈ, ਸੋ ਦੇ ਨਾਮ ਦੇ ਵਿੱਚ ਬੜੀ ਪਾਵਰ ਹੈ। ਸੋ ਜਿਹੜਾ ਤਨੋਂ ਮਨੋਂ ਜਪੇ, ਸੋ ਨਾਮ ਸਾਰੀਆਂ ਵਾਸ਼ਨਾਵਾਂ ਮਿਟਾ ਦਿੰਦਾ, ਪਰਮਾਤਮਾ ਦਾ ਮਿਲਾਪ ਕਰਾ ਦਿੰਦਾ। ਸੋ ਜਦੋਂ ਮਿਲਾਪ ਹੋ ਗਿਆ, ਸੋ ਗੁਰੂ ਪਿਆਰਿਓ ਮਨ ਸ਼ਾਂਤ ਹੋ ਜਾਣਾ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿੰਦੀ। ਦੁਨੀਆ ਦਾ ਪਦਾਰਥ ਕੋਈ ਮਿਲੇ ਭਾਵੇਂ ਨਾ ਮਿਲੇ, ਸੋ ਆਪਣੀ ਖੁਸ਼ੀ 'ਚ ਪਰਮਾਤਮਾ ਭਾਵੇਂ ਮਹਿਲਾਂ 'ਚ ਲੈ ਜੇ ਤੇ ਭਾਵੇਂ ਛੱਪਰੀ 'ਚ ਰੱਖੇ, ਭਗਤਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।